YouTube ਦਾ ਚੈਨਲ ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਗੰਨਾ ਤੋਂ ਗੁੜ ਬਣਨ ਦੀ ਪੂਰੀ ਪ੍ਰੋਸੈਸ। ਇਸ ਤਰ੍ਹਾਂ ਵੀਰ ਜੀ, ਸਭ ਤੋਂ ਪਹਿਲਾਂ ਮੈਲ ਉਤਾਰੀ ਜਾਂਦੀ ਹੈ। ਰੋਹ ਦੇ ਉੱਤੋਂ ਮੈਲ ਉਤਾਰ ਕੇ ਪ੍ਰੋਪਰ ਇਸ ਤਰ੍ਹਾਂ ਹੈ ਸਾਰੀ, ਇਹ ਕਾਹਜਵਾਨ ਹੈ। ਤੇ ਇਹ ਦੇਖੋ, ਇਹ ਗੁੜ ਦੀ ਲਾਸਟ ਸਟੇਜ, ਜਿੱਥੇ ਆਣ ਕੇ ਆ ਜਿਹੜਾ ਜੋ ਚੱਲ ਰਿਹਾ ਹੈ ਲੱਕੜ ਦਾ, ਇਸ ਨੂੰ ਘਾਵਾਂ ਕਹਿੰਦੇ ਨੇ। ਇਸ ਨੂੰ ਇੱਦਾਂ ਵੀ ਗੁੜ ਨਾ ਸੜੇ ਵਿੱਚ ਘੁਮਾਇਆ ਜਾਂਦਾ ਤੇ ਗੁੜ ਜਿਹੜਾ ਕਿ ਥੱਲੇ ਨਾ ਲੱਗੇ ਕੜਾਹੇ ਦੇ, ਇਸ ਨੂੰ ਐਂ ਲਗਾਤਾਰ ਘੁਮਾਇਆ ਜਾਂਦਾ ਤਾਂ ਜੋ ਗੁੜ ਜਿਹੜਾ ਸੜੇ ਨਾ। ਸੇਮ ਹੀ ਪ੍ਰੋਸੈਸ ਹੈ ਜਿਵੇਂ ਆਪਾਂ ਦੁੱਧ ਤੋਂ ਖੋਏ ਦੀ ਤਿਆਰੀ ਕਰਦੇ, ਉਸੇ ਤਰ੍ਹਾਂ ਹੀ ਇਹ ਵੀਰ ਜੀ ਗੰਨੇ ਦੀ ਰੋਹ ਤੋਂ ਗੁੜ ਬਣਾਉਣ ਦੀ ਸੇਮ ਹੀ ਪ੍ਰੋਸੈਸ ਹੈ। ਵੀ ਮਤਲਬ ਇਸ ਨੂੰ ਉਬਾਲ ਉਬਾਲ ਕੇ, ਉਬਾਲ ਉਬਾਲ ਕੇ ਜਦੋਂ ਸੰਘਣਾ ਹੋ ਜਾਂਦਾ, ਉਸ ਤੋਂ ਬਾਅਦ ਇਸ ਨੂੰ ਉਤਾਰ ਲਿਆ ਜਾਂਦਾ। ਫਿਰ ਇਸ ਦੀਆਂ ਮਤਲਬ ਛੋਟੇ ਛੋਟੇ ਪੀਸ ਬਣਾ ਲਏ ਜਾਂਦੇ ਆ। ਤੇ ਤੁਹਾਨੂੰ ਵੇਲਣਾ ਦਿਖਾ ਰਹੇ ਹਾਂ। ਤੇ ਇਹ ਦੇਖੋ ਇੰਜਣ ਤੇ ਇਹ ਵੇਲਣਾ ਚੱਲ ਰਿਹਾ ਹੈ, ਲਾਈਵ ਦਿਖਾ ਰਹੇ ਹਾਂ ਤੁਹਾਨੂੰ। ਤੇ ਇੱਧਰਲੇ ਪਾਸੇ ਆ ਗੁੜ ਤਿਆਰ ਹੋ ਰਿਹਾ। ਸੋ ਮੈਂ ਵੀ ਵੀਰ ਜੀ ਵੇਲਣੇ ਦੇ ਵਿੱਚ ਗੰਨੇ ਲਗਾ ਰਿਹਾ ਤੇ ਇੱਕ ਪਾਸੇ ਇੱਕ ਹੱਥ ਨਾਲ ਫੋਨ ਫੜ ਕੇ ਵੀਡੀਓ ਬਣਾ ਰਿਹਾ। ਤੇ ਸੋ ਵੀਰ ਜੀ, ਇਹ ਕਿਸਾਨੀ ਬਾਰੇ ਤੇ ਮਤਲਬ ਆਪਣੇ ਹੋਰ ਕਿੱਤਾ ਪਲੰਬਰ ਦਾ ਵੀ ਨਾਲ ਉਸ ਦੀਆਂ ਵੀਡੀਓ ਵੀ ਐਡ ਕਰ ਦਈਦੀਆਂ। ਤੇ ਜਿਹੜਾ ਮਤਲਬ ਵਿੱਚ ਕੁਛ ਕੁਛ ਡੰਗਰਾਂ ਦੀ ਦਵਾਈਆਂ ਦੀ ਨੌਲੇਜ ਵੀ ਮਤਲਬ ਨਾਲ ਸ਼ੇਅਰ ਕਰਦੇ, ਕਿਉਂਕਿ ਇਹ ਕੰਮ ਖੁਦ ਆਪ ਹੀ ਆਪਣੇ ਹੱਥੀਂ ਹੀ ਕਰੀਦਾ ਹੈ। ਜਿੰਨਾ ਕੁ ਐਕਸਪੀਰੀਅੰਸ ਉਨਾ ਕੁ ਹੀ ਸ਼ੇਅਰ ਕਰੀਦਾ ਜਿਸ ਗੱਲ ਬਾਰੇ ਪਤਾ। ਸੋ ਇਸ ਚੈਨਲ ਦੇ ਉੱਤੇ ਮਤਲਬ ਇਨਫੋਰਮੇਟਿਵ ਵੀਡੀਓ, ਐਗਰੀਕਲਚਰ ਦੇ ਬੇਸ 'ਤੇ ਵੀਡੀਓ ਜ਼ਿਆਦੀਆਂ ਬਣ ਰਹੀਆਂ, ਜਾਂ ਆਪਣੇ ਪਲੰਬਰ ਦਾ ਕਾਰੋਬਾਰ ਹੈ, ਜੋ ਆਪਣਾ ਖੁਦ ਕੰਮ ਕਰਦਾ ਹੈ, ਉਸ ਦੇ ਬਾਰੇ। ਸੋ ਮੇਰੇ ਵੀਰ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਤਾਂ ਕਿ ਜੋ ਤੁਹਾਡੇ ਭਰਾ ਦੀ ਹੌਸਲਾ ਅਫਜ਼ਾਈ ਹੋਵੇ। ਸੋ ਬੇਨਤੀ ਹੈ, ਜੇ ਕਿਸੇ ਵੀ ਵੀਰ ਨੇ ਗੁੜ ਲੈਣਾ ਹੋਵੇ ਤੇ ਉਹ ਕੰਟੈਕਟ ਕਰ ਸਕਦਾ ਹੈ। ਡਿਸਕ੍ਰਿਪਸ਼ਨ ਦੇ ਵਿੱਚ ਕੰਟੈਕਟ ਨੰਬਰ ਦੇ ਦੇਊਂਗਾ, ਉਸ 'ਤੇ WhatsApp ਵੀ ਹੈ, WhatsApp 'ਤੇ ਕੰਟੈਕਟ ਕਰ ਸਕਦਾ ਹੈ। ਤੇ ਜੇ ਦੂਰ ਵੀ ਕਿਸੇ ਨੇ ਪਾਰਸਲ ਕਰਵਾਉਣਾ ਹੋਵੇ ਤਾਂ ਉਸਨੂੰ ਪਾਰਸਲ ਵੀ ਕਰ ਦਿੱਤਾ ਜਾਵੇਗਾ, ਪਰ ਪਾਰਸਲ ਦਾ ਖਰਚਾ ਤੁਹਾਨੂੰ ਪੇ ਕਰਨਾ ਪਵੇਗਾ। ਸੋ ਸਤਿ ਸ਼੍ਰੀ ਅਕਾਲ ਜੀ।